ਹਾਂਜੀ, ਅੱਜ ਵਾਲੇ ਜਿਹੜੇ ਸੂਟਾਂ ਦੀ ਕਲੈਕਸ਼ਨ ਹੋਏਗੀ, ਫਿਰ ਬਹੁਤ ਹੀ ਪਿਆਰੀ ਲੈ ਕੇ ਆਂਦੀ ਹੈ। ਇਹ ਜਿਹੜਾ ਫੈਬਰਿਕ ਹੋਏਗਾ, ਸੌਫਟ ਟਿਸ਼ੂ ਵਿੱਚ ਹੋਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰੀ ਹੈਵੀ ਐਮਬ੍ਰੋਇਡਰੀ ਵਰਕ ਕੀਤਾ ਹੈ। ਪ੍ਰਾਈਸ ਉੱਪਰ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਜਿਹੜਾ ਅਗਲਾ ਹੋਏਗਾ ਫੈਬਰਿਕ, ਤੁਹਾਨੂੰ ਪਿਓਰ ਚਨੌਨ ਦੇ ਵਿੱਚ ਪ੍ਰਿੰਟਡ ਸੂਟ ਮਿਲੇਗਾ। ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਲੈ ਕੇ ਆਂਦੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚ ਆਪਣੇ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਤੁਸੀਂ 5 ਮੀਟਰ ਦੀ ਕੱਟ ਬਾਈ ਕਰ ਸਕਦੇ ਹੋ। ਅਗਲਾ ਇਹ ਜਿਹੜਾ ਫੈਬਰਿਕ ਹੋਏਗਾ, ਸੌਫਟ ਰੋਇਲ ਸਿਲਕ ਵਿੱਚ ਹੋਏਗਾ। ਐਮਬ੍ਰੋਇਡਰੀ ਇਸ ਦੇ ਉੱਪਰ ਵੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਲਾਈਟ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਹੋਏ ਨੇ। 2.5 ਮੀਟਰ ਦੀ ਕੱਟ ਲੈ ਕੇ ਬਾਟਮ ਤੁਸੀਂ ਇਹਨਾਂ ਦੇ ਨਾਲ ਪਲੇਨ ਲਗਵਾ ਸਕਦੇ ਹੋ। ਜੇਕਰ 5 ਮੀਟਰ ਦੀ ਕੱਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ 5 ਮੀਟਰ ਦੀ ਕੱਟ ਵੀ ਲੈ ਸਕਦੇ ਹੋ। ਅਗਲਾ ਫੈਬਰਿਕ ਹੋਏਗਾ, ਜਾਰਜਟ ਟਿਸ਼ੂ ਦੇ ਵਿੱਚ ਹੋਏਗਾ, ਪ੍ਰਿੰਟਡ ਸੂਟ ਹੋਏਗਾ। ਪ੍ਰਿੰਟ ਦੇ ਉੱਪਰ ਹੈਵੀ ਐਮਬ੍ਰੋਇਡਰੀ ਕੀਤੀ ਹੋਈ ਹੈ। ਪ੍ਰਾਈਸ ਜਿਹੜਾ ਇਹਨਾਂ ਸੂਟਾਂ ਦਾ ਵੀ ਉੱਪਰ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਬਹੁਤ ਹੀ ਪਿਆਰੇ ਹੋਣਗੇ ਇਹਨਾਂ ਦੇ ਵਿੱਚ। ਅਗਲਾ ਜਿਹੜਾ ਹੋਏਗਾ ਸੂਟ, ਉਹ ਵੀ ਤੁਹਾਨੂੰ ਪਿਓਰ ਰੋਇਲ ਸਿਲਕ ਵਿੱਚ ਮਿਲ ਜੇਗਾ। ਰੋਇਲ ਸਿਲਕ ਸਾਟਨ ਦਾ ਹੋਏਗਾ ਸੂਟ, ਪ੍ਰਿੰਟਡ ਸੂਟ ਹੋਏਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਅਗਲਾ ਸੂਟ ਹੋਏਗਾ, ਵਿਸਕੋਸ ਟੈਬੀ ਸਿਲਕ ਵਿੱਚ ਹੋਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਨਾਲ ਬਾਟਮ ਪਲੇਨ ਹੋਏਗੀ ਕਰੇਪ ਸਿਲਕ ਦੀ। ਦੁਪੱਟਾ ਹੋਏਗਾ ਪਿਓਰ ਟੈਬੀ ਸਿਲਕ ਵਿੱਚ। ਪ੍ਰਾਈਸ ਉੱਪਰ ਸੂਟਾਂ ਦਾ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ।